ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਕਾਫੀ ਟਾਈਮ ਬਾਅਦ ਅੱਜ ਵੀਡੀਓ ਬਣਾ ਰਹੇ ਹਾਂ। ਇਹ ਵੀਡੀਓ ਆਪਣੀ ਜਿਹੜੇ ਦੇਸੀ ਮੁਰਗੇ ਰੱਖੇ ਹੋਏ ਨੇ ਆਪਣੇ, ਠੀਕ ਹੈ ਜੀ। ਤੇ ਦੇਖ ਸਕਦੇ ਤੁਸੀਂ ਸਾਈਜ਼ ਹੁਣ ਤਾਂ ਇਹਨਾਂ ਦਾ ਬਹੁਤ ਵੱਡਾ ਹੋ ਗਿਆ। ਹੁਣ ਇਹ ਸ਼ਰਾਰਤਾਂ ਹੀ ਬਹੁਤ ਕਰਦੇ ਆ। ਪਹਿਲੀ ਗੱਲ ਤਾਂ ਆਂਡੇ ਵੀ ਦੇਣ ਲੱਗ ਗਏ, ਬਿਲਕੁਲ ਛੋਟੇ ਛੋਟੇ ਸਾਈਜ਼ ਆ ਜੀ। ਇੱਧਰ ਵੀ ਪਿਆ। ਸਾਈਜ਼ ਜਿਹੜਾ ਅੰਡੇ ਦਾ ਉਹ ਬਹੁਤ ਛੋਟਾ ਹੈਗਾ ਹਜੇ, ਕਿਉਂਕਿ ਮੁਰਗੀ ਹਜੇ ਅੰਡੇ ਜਿਵੇਂ ਕਹਿੰਦੇ ਦੇਣ ਹੀ ਲੱਗੀ ਆ। ਥੋੜੇ ਦਿਨ ਹੀ ਹੋਏ ਨੇ ਇਹਨਾਂ ਨੂੰ ਦਿੰਦਿਆਂ ਨੂੰ। ਪਿਓਰ ਦੇਸੀ ਅੰਡੇ ਨੇ। ਇਸ਼ੂ, ਆ ਲੈ ਕੇ ਜਾਈਂ ਪੁੱਤਰ, ਆ ਲੈ ਕੇ ਜਾਈਂ। ਆ ਹੋਰ ਫੜ ਲਾ। ਹਾਂ, ਹੋਰ ਲੈ। ਭੰਨ ਦੇਣਾ, ਭੰਨਣਾ ਦੇ ਹੌਲੀ ਹੌਲੀ। ਵੀਡੀਓ ਬਣਾਉਣ ਦਾ ਮਕਸਦ ਅੱਜ ਦਾ ਮੇਰਾ ਇਹ ਹੈਗਾ ਵੀ ਤੁਹਾਨੂੰ ਪਤਾ ਇੱਕ ਤਾਂ ਆਪਾਂ ਇਹ ਫ੍ਰੀ ਰੇਂਜ ਦੇ ਵਿੱਚ ਪਾਲੇ ਨੇ ਜਮਾ ਖੁੱਲੇ ਰੱਖ ਕੇ, ਹਨਾ, ਤੇ ਫਿਰ ਵੀ ਦਾਣਾ ਤਾਂ ਇਹਨਾਂ ਨੂੰ ਪਾਉਣਾ ਪੈਂਦਾ। ਤੇ ਆਪਾਂ ਜਿਹੜੀ ਆ ਇਹ ਮੱਕੀ ਦਲਾਈ ਹੋਈ ਹੈ, ਦੇਖ ਸਕਦੇ ਹੋ ਤੁਸੀਂ, ਜਿਹੜੀ ਮੱਕੀ ਹੈਗੀ ਉਹ ਇਦਾਂ ਉਹਦੇ ਉਹ ਕਰੇ ਹੋਏ ਨੇ ਚੀਰੇ ਫਾੜੇ ਜੇ ਦੋਨੇ ਭਾਂਡਿਆਂ ਦੇ ਵਿੱਚ ਇਹੀ ਨੇ। ਇੱਕ ਆਪਾਂ ਇਹਨਾਂ ਨੂੰ ਪਾਉਂਦੇ ਹੁੰਦੇ ਵੀਰੇ ਲਸਣ, ਦੇਖ ਸਕਦੇ ਹੋ ਤੁਸੀਂ, ਕੱਟ ਕੇ ਲਸਣ ਹਨਾ, ਬਰੀਕ ਕਰਕੇ ਪਾਉਣੇ ਇਹਨਾਂ ਨੂੰ, ਤਾਂ ਜੋ ਇਹ ਇਹਦੇ ਨਾਲ ਕੀ ਆ ਵੀ ਬੱਚਾ ਜਿਹੜਾ ਉਹ ਆਂਡੇ ਛੇਤੀ ਦੇਣ ਲੱਗ ਜਾਂਦਾ।
ਮੇਨ ਜਿਹੜਾ ਅੱਜ ਦਾ ਉਹ ਹੈਗਾ ਵੀਡੀਓ ਬਣਾਉਣ ਦਾ ਮਕਸਦ ਉਹ ਇਹੀ ਆ ਵੀ ਜਿਹੜੇ ਇਹ ਐਗ ਨੇ, ਇਹ ਆਪਾਂ ਇਹਨਾਂ ਨੂੰ ਜਿਵੇਂ ਕਹਦੇ ਪਿਓਰ ਦੇਸੀ ਕਹਿ ਸਕਦੇ ਆ। ਇਹਨਾਂ ਦੀ ਕੋਈ ਬਾਜ਼ਾਰ ਦੇ ਵਿੱਚ ਵੀਰੇ ਕੀਮਤ ਨਹੀਂ ਹੈਗੀ। ਤੇ ਵੈਸੇ ਆਪਣੇ ਇਹ ਅੰਡੇ ਸੇਲ ਲਈ ਨਹੀਂ ਹੁੰਦੇ, ਠੀਕ ਹੈ, ਇਹ ਤਾਂ ਆਪਣੇ ਮਤਲਬ ਘਰ ਦੇ ਬੱਚਿਆਂ ਵਾਸਤੇ ਨੇ। ਵੀ ਜੇ ਕਹਿਣ ਦਾ ਭਾਵ ਜੇ ਤੁਸੀਂ ਨੇ ਕੋਈ ਚੀਜ਼ ਖਾਣੀ ਆ ਨਾ, ਤਾਂ ਉਹ ਵਧੀਆ ਖਾਵੋ। ਵਧੀਆ ਬਾਜ਼ਾਰ ਦੇ ਵਿੱਚ, ਚਲੋ ਮੈਂ ਸਾਰੇ ਨਹੀਂ ਕਹਿੰਦਾ, ਪਰ ਲੇਕਿਨ ਬਹੁਤ ਘੱਟ ਮਿਲਦੀ ਹੈਗੀ। ਕਿਉਂ ਹਰੇਕ ਨੂੰ ਐ ਹੁੰਦਾ ਵੀ ਭਾਈ ਐਗ ਵੱਧ ਤੋਂ ਵੱਧ ਆਉਣ ਤੇ ਵੱਧ ਤੋਂ ਵੱਧ ਉਹਦਾ ਮੁਨਾਫਾ ਹੋਵੇ, ਕਿਉਂਕਿ ਸਹੀ ਰੇਟ ਆ ਜਿਹੜਾ ਐਗ ਦਾ, ਜਿੰਨੀ ਉਹਦੀ ਆਪਾਂ ਰਹਿ ਰਹੇ ਹਾਂ ਇਹਦੇ ਵਿੱਚ ਹੁਣ ਪਤਾ ਲੱਗ ਰਿਹਾ, ਜਿੰਨਾ ਮਤਲਬ ਇਹਨਾਂ ਤੇ ਖਰਚਾ ਆ ਜਾਂਦਾ, ਉਸ ਹਿਸਾਬ ਨਾਲ ਦੇਸੀ ਐਗ ਦੀ ਜਿਹੜੀ ਹੈ ਕੀਮਤ ਨਹੀਂ ਮਿਲਦੀ ਹੈਗੀ ਕਿਸੇ ਵੀ ਬੰਦੇ ਨੂੰ। ਜਿਹੜਾ ਕੋਈ ਹਾਂ ਫੀਡ ਫੂਡ ਨਾਲ ਲੈ ਰਿਹਾ ਹੈਗਾ, ਉਹ ਗੱਲ ਵੱਖਰੀ ਆ, ਪਰ ਜਿਹੜੇ ਓਰੀਜਨਲ ਜਿਹਨੂੰ ਆਪਾਂ ਕਹਿ ਸਕਦੇ ਹਾਂ ਨਾ, ਉਹਦੀ ਕੀਮਤ ਬਹੁਤ ਘੱਟ ਮਿਲਦੀ ਆ। ਉਹ ਦੇਖੋ ਖਾ ਵੀ ਰਹੇ ਨੇ ਇਹ ਜਿਹੜੇ ਆਪਣੇ ਲਸਣ ਪਾਏ ਸੀ ਨਾ, ਲਸਣ ਛਿੱਲ ਕੇ ਬਰੀਕ ਕੱਟ ਕੇ ਉਵੇਂ ਪਾਓ। ਲਸਣ ਪਾਉਣਾ ਸੌਖਾ ਨਹੀਂ ਹੈਗਾ। ਤਕਰੀਬਨ ਹੁਣ ਤੁਹਾਨੂੰ ਪਤਾ ਹੀ ਆ 400-450 ਰੁਪਏ ਕਿਲੋ ਹੋ ਰਿਹਾ। ਇਸ ਵਾਰ ਲਸਣ ਦਾ ਰੇਟ ਥੋੜ੍ਹਾ ਜ਼ਿਆਦਾ ਰਿਹਾ, ਪਰ ਫਿਰ ਵੀ ਜਿਹਨੇ ਪਾਉਣਾ ਗਾ ਹਨਾ, ਉਹ ਤਾਂ ਅਗਲਾ ਪਾਊਗੀ, ਕਿਉਂਕਿ ਉਹ ਇਹਨਾਂ ਨੂੰ ਵੀਰੇ ਜ਼ਰੂਰੀ ਨੇ ਇਹ ਚੀਜ਼ਾਂ। ਆਪਾਂ ਕੋਈ ਮੈਡੀਸਨ ਤਾਂ ਇਹਨਾਂ ਨੂੰ ਪਾ ਨਹੀਂ ਸਕਦੇ, ਨਾ ਹੀ ਪਾਉਣੀ ਆ। ਤੇ ਬਾਕੀ ਤਾਂ ਆਪਣੇ ਵੇਚਤੇ ਸੀਗੇ ਸਾਰੇ, ਸੇਲ ਕਰਤੇ ਸੀਗੇ। ਬਸ ਜਿਹੜੇ ਆਪਣੇ ਹੁਣ ਜਿਵੇਂ ਕਹਿੰਦੇ ਰੱਖ ਲਏ ਸੀਗੇ, ਉਹੀ ਰੱਖੇ ਹੋਏ ਨੇ। ਤੇ ਇਹਨਾਂ ਤੋਂ ਹੁਣ ਪੂਰੇ ਜਿਵੇਂ ਸਰਦੀਆਂ ਸਰਦੀਆਂ ਐਗ ਤਿਆਰ ਕਰਾਂਗੇ ਪੂਰੇ ਵਧੀਆ। ਤੇ ਹਮੇਸ਼ਾ ਕੋਸ਼ਿਸ਼ ਇਹੀ ਰਹਿੰਦੀ ਹੈ ਵੀ ਸਹੀ ਜਾਣਕਾਰੀ ਦਈਏ ਸਾਰਿਆਂ ਨੂੰ। ਜੇ ਕਿਸੇ ਭਰਾ ਨੇ ਆਪਣੇ ਵਾਸਤੇ ਜਾਂ ਆਪਣੇ ਘਰ ਦੇ ਬੱਚੇ ਜਵਾਕਾਂ ਵਾਸਤੇ ਹਨਾ, ਜੇ ਕਿਸੇ ਨੇ ਐਗ ਖਾਣੇ ਨੇ, ਤਾਂ ਕੋਸ਼ਿਸ਼ ਇਹ ਕਰਿਆ ਕਰੋ ਵੀ ਉਹ 20-25 ਕੇ ਬੱਚੇ ਨਾ ਆਪ ਹੀ ਪਾਲ ਲਿਆ ਕਰੋ ਘਰੇ। ਪੰਜਵੇਂ ਛੇਵੇਂ ਮਹੀਨੇ 'ਚ ਲੈ ਆਓ ਤੁਸੀਂ ਜਮਾਂ ਛੋਟੇ ਛੋਟੇ ਬੱਚੇ, ਤੇ ਉਹ ਤਕਰੀਬਨ 11ਵੇਂ 12ਵੇਂ ਮਹੀਨੇ 'ਚ ਐਗ ਦੇਣ ਹੀ ਲੱਗ ਜਾਣਗੇ। ਵਧੀਆ ਤੁਸੀਂ ਤਾਂ ਆਪਦਾ ਇੱਕ ਸਾਈਡ ਤੇ ਖੁੱਡਾ ਜਾਂ ਕੋਈ ਛੋਟਾ ਜਿਹਾ ਪਾ ਲਓ।
ਇੱਕ ਸਾਲ ਇਹ ਖਾ ਕੇ ਦੇਖਿਓ, ਤੁਹਾਨੂੰ ਪਤਾ ਲੱਗ ਜੂ ਜਿਹੜਾ ਤੁਸੀਂ ਬਾਹਰੀ ਖਾਂਦੇ ਹੋ ਤੇ ਆਹ ਦੇਸੀ, ਇਹਨਾਂ ਦਾ ਕੀ ਰਿਜ਼ਲਟ ਆਉਂਦਾ ਤੁਹਾਨੂੰ, ਤੁਹਾਡਾ ਸਰੀਰ ਆਪਦੇ ਆਪ ਹੀ ਦੱਸੂਗਾ ਤੁਹਾਨੂੰ। ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਇਸ ਤੋਂ ਬਾਅਦ ਆਪਾਂ ਹੁਣ ਕੰਟੀਨਿਊ ਵੀਡੀਓ ਪਾਇਆ ਕਰਾਂਗੇ। ਥੋੜ੍ਹੇ ਜਿਹੇ ਕਿਸੇ ਕੰਮ 'ਚ ਬਿਜ਼ੀ ਸੀਗੇ, ਵੀਡੀਓ ਨਹੀਂ ਪਾ ਹੁੰਦੀ ਸੀਗੀ। ਹੁਣ ਜਿਹੜਾ ਆਪਣਾ ਫਾਰਮ ਤੇ ਵੀ ਉਹ ਲੋਟ ਆਊਗਾ, ਠੀਕ ਹੈ, ਉਹਦੀ ਤੁਹਾਨੂੰ ਪੂਰੀ ਪ੍ਰੋਪਰ ਜਾਣਕਾਰੀ ਦੇਵਾਂਗੇ, ਕਿਉਂਕਿ ਸਰਦੀਆਂ ਦਾ ਇਹ ਮੇਨ ਲੋਟ ਹੁੰਦਾ। ਇਸ ਜਿਹੜਾ ਇਹ ਲੋਟ ਆ, ਇਹਦੇ ਵਿੱਚ ਸਭ ਤੋਂ ਵੱਧ ਸਰਦੀ ਪੈਂਦੀ ਆ। ਗਰਮੀ ਵਾਲਾ ਤੁਹਾਨੂੰ ਦਿਖਾਈ ਦਿੱਤਾ ਸੀਗਾ ਇੱਕ, ਤੁਹਾਨੂੰ ਹੁਣ ਇਹ ਵੀ ਲੋਟ ਦਿਖਾਵਾਂਗੇ ਸਰਦੀਆਂ ਵਾਲਾ, ਪੂਰਾ ਪ੍ਰੋਪਰ ਦਿਖਾਵਾਂਗੇ ਵੀ ਕਿਵੇਂ ਮੇਨਟੇਨ ਕਰਿਆ temperature A to Z, day to day ਹਰ ਦਿਨ ਤੁਹਾਨੂੰ ਵੀਡੀਓ ਮਿਲੂਗੀ ਵੀ ਕਿਵੇਂ ਕਿਵੇਂ ਆਪਾਂ ਚਿਕਸ ਪਾਲਦੇ ਹਾਂ। ਠੀਕ ਹੈ ਜੀ। ਠੀਕ ਹੈ ਜੀ, thank you, thank you so much.